ਬਹੁਤ ਹੀ ਘੱਟ ਲੋਕ ਜਾਣਦੇ ਹਨ ਕਿ ਕਲਗੀਧਰ ਪਿਤਾ ਅੰਮ੍ਰਿਤ ਕੇ ਦਾਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਕਲਗੀ ਕਿੱਥੇ ਹੈ। ਇਹ ਕਲਗੀ ਚਮਕੌਰ ਦੀ ਗੜ੍ਹੀ ਵਿੱਚ ਮਹਾਰਾਜ ਜੀ ਨੇ ਆਪਣੇ ਪਿਆਰੇ ਸਿੱਖ ਭਾਈ ਸੰਗਤ ਸਿੰਘ ਦੇ ਸਿਰ 'ਤੇ ਸਜਾ ਦਿੱਤੀ ਸੀ ਅਤੇ ਪੀੜ੍ਹੀ ਦਰ ਪੀੜ੍ਹੀ ਭਾਈ ਸੰਗਤ ਸਿੰਘ ਦੇ ਪਰਿਵਾਰ ਕੋਲ ਰਹੀ। ਪਰ ਜਦੋਂ ਖਾਲਸਾ ਰਾਜ ਮਹਾਰਾਜਾ ਰਣਜੀਤ ਸਿੰਘ ਜੀ ਨੇ ਸਥਾਪਿਤ ਕੀਤਾ ਅਤੇ ਉਹਨਾਂ ਨੂੰ ਇਸ ਕਲਗੀ ਦਾ ਇਤਿਹਾਸ ਪਤਾ ਲੱਗਾ ਕਿ ਭਾਈ ਸੰਗਤ ਸਿੰਘ ਦੇ ਪਰਿਵਾਰ ਕੋਲ ਸੱਚੇ ਪਾਤਸ਼ਾਹ ਜੀ ਦੀ ਕਲਗੀ ਹੈ, ਤਾਂ ਉਸ ਨੇ ਉਸ ਪਰਿਵਾਰ ਕੋਲੋਂ ਬਹੁਤ ਜ਼ਿਆਦਾ ਭੇਟਾ ਦੇ ਕੇ ਅਰਜ਼ ਕਰਕੇ ਉਹ ਕਲਗੀ ਆਪਣੇ ਸ਼ਾਹੀ ਖਜ਼ਾਨੇ ਵਿੱਚ ਬੜੇ ਸਤਿਕਾਰ ਨਾਲ ਰਖਵਾਈ। ਪਰ ਜਦੋਂ ਅੰਗਰੇਜ਼ਾਂ ਦਾ ਰਾਜ ਆਇਆ ਤਾਂ ਅੰਗਰੇਜ਼ ਜਿੱਥੇ ਹੋਰ ਚੀਜ਼ਾਂ ਲੁੱਟ ਕੇ ਲੈ ਗਏ, ਤਾਂ ਉਹ ਮਹਾਰਾਜ ਜੀ ਦੀ ਇਹ ਕਲਗੀ ਵੀ ਆਪਣੇ ਨਾਲ ਲੁੱਟ ਕੇ ਇੰਗਲੈਂਡ ਲੈ ਗਏ। ਪਰ ਗੁਰੂ ਦੇ ਸਿੱਖਾਂ ਨੇ 2004 ਦੇ ਵਿੱਚ ਇਹ ਕਲਗੀ ਇੰਗਲੈਂਡ ਤੋਂ ਖਰੀਦ ਕੇ ਦੁਬਾਰਾ ਦਰਬਾਰ ਸਾਹਿਬ ਵਿੱਚ ਸੁਸ਼ੋਭਿਤ ਕਰਾਈ।